ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਅੱਜ ਇੱਕ ਹਲਕੀ ਫੁਲਕੀ ਵੀਡੀਓ। ਅਸਲ 'ਚ ਮੈਂ ਮਨਸੂਰ 'ਤੇ ਵੀਡੀਓ ਬਣਾ ਰਿਹਾ ਹਾਂ, ਇੱਕ ਦੋ ਦਿਨਾਂ ਤੱਕ ਤਿਆਰੀ ਹੋ ਜਾਏਗੀ ਤੇ ਉਹ ਤੋਂ ਬਾਅਦ ਫਿਰ ਤਰੀਕੇ ਨਾਲ ਬਣਾਊਂ। ਮੈਂ ਤੁਹਾਨੂੰ ਨਾ ਇੱਥੇ ਕੀ ਦਿਖਾਉਣ ਆਇਆ ਇਹ ਮੈਂ ਤੁਹਾਨੂੰ ਦੱਸਦਾ ਆ। ਮੈਂ ਘੁੰਮ ਰਿਹਾ ਹਾਂ ਆਪਣੇ ਘਰ ਦੇ ਦੁਆਲੇ। ਇੱਥੇ ਨਾ ਇੱਕ ਤੁਹਾਨੂੰ ਦਿਖਾਣਾ ਆਇਆ, ਇੱਥੇ ਘੁੰਮ ਰਿਹਾ ਮੈਂ ਇਸ ਏਰੀਏ 'ਚ। ਇੱਥੇ ਜੀਆ ਜੰਤ ਕਾਫੀ ਰਹਿੰਦਾ ਆ, ਦਰਖਤ ਬਹੁਤ ਹੈ। ਇੱਕ ਇੱਥੇ ਨਾ ਬਿੰਜੜੇ ਹੈ, ਹਾਂ ਆਹ ਹੈ ਬਿੰਜੜੇ, ਇੱਥੇ ਰਹਿੰਦੇ ਹੈ। ਇਹ ਪਹਿਲਾਂ ਉਹ ਦਰਖਤ ਦਿਖਦਾ ਇੱਕ ਉੱਚਾ ਜਿਹਾ, ਹਾਂ ਉੱਥੇ ਸੀਗੇ। ਉੱਥੇ ਇਹਨਾਂ ਨੂੰ ਨਾ ਕਾਂ ਬਹੁਤ ਤੰਗ ਕਰਦੇ ਸੀਗੇ ਤੇ ਫਿਰ ਇਹਨੀ ਆਪਣਾ ਨਾ ਜਗ੍ਹਾ ਬਦਲ ਕੇ ਇੱਥੇ ਲੈ ਆਏ। ਇੱਥੇ ਨਹੀਂ ਆਪਣੇ ਜਿਹੜੇ ਆਲ੍ਹਣੇ ਆ ਨਾ, ਟੋਭੇ ਵਾਲੀ ਸਾਈਡ, ਪਾਣੀ ਵਾਲੀ ਸਾਈਡ ਬਣਾਏ ਆ ਤੇ ਦਰਖਤ ਕਿੱਕਰ 'ਤੇ ਬਣਾਏ ਆ ਤਾਂ ਕਿ ਕੋਈ ਆਮ ਨਿਆਣੇ ਜਾਂ ਹੋਰ ਕੋਈ ਬੰਦਾ ਛੇੜਖਾਨੀ ਨਾ ਕਰੇ। ਇਹ ਬਹੁਤ ਸੋਹਣਾ ਜਾਨਵਰ ਹੁੰਦਾ ਇਹ ਬਿੰਜੜਾ। ਪੀਲੇ ਰੰਗ ਦੇ ਇਹਦੇ ਰੰਗ, ਪੀਲੇ ਰੰਗ ਦੀਆਂ ਚਿੜੀਆਂ ਐ, ਛੋਟੀ ਛੋਟੀਆਂ, ਬਹੁਤ ਸੋਹਣੀਆਂ ਲੱਗਦੀਆਂ। ਤੇ ਜਦ ਘੁੰਮਦੀਆਂ ਹੁੰਦੀਆਂ ਨਾ, ਸਾਡੇ ਵੀ ਇੱਥੇ ਆ ਜਾਂਦੀਆਂ ਕਈ ਵਾਰੀ, ਤਾਂ ਦੇਖਣ ਨੂੰ ਬਹੁਤ ਸਕੂਨ ਜਿਹਾ ਮਿਲਦਾ ਆ। ਤੇ ਅਸਲ 'ਚ ਹੁਣ ਪੰਛੀ ਵੀ ਤਾਂ ਹੀ ਆਉਂਦੇ ਆ ਜੇ ਤੁਸੀਂ ਦਰਖਤ ਲਗਾਏ ਹੋਏ ਆ। ਤੇ ਅਸੀਂ ਕੁਛ, ਮੈਂ ਕੁਛ ਕੱਲ੍ਹ ਲਿਆਂਦੇ ਆ ਬੂਟੇ ਆ, ਰੱਖੇ ਹੋਏ ਆ। ਤੇ ਇਹ ਹੈਗੇ ਫਲਾਂ ਦੇ, ਕੁਛ ਫਲਾਂ ਦੇ ਬੂਟੇ ਮੇਰੇ ਕੋਲ ਪਹਿਲਾਂ ਲੱਗੇ ਹੋਏ ਆ। ਇਹ ਅੱਜ ਲਾਣੇ ਆ, ਥੋੜ੍ਹੀ ਦੇਰ ਤੱਕ ਲਾਣਾ। ਮੈਂ ਹਜੇ ਕੰਮ ਤੋਂ ਆਇਆ, ਮੈਂ ਆਪਣੇ ਕੱਪੜੇ ਵਗੈਰਾ ਜਿਹੜੇ ਪੱਗ ਪੁੱਗ ਖੋਲ੍ਹ ਲਵਾਂ, ਪਰਨਾ ਬੰਨ੍ਹ ਲਊਂਗਾ ਅਤੇ ਉਹ ਤੋਂ ਬਾਅਦ ਸ਼ੁਰੂ ਕਰਦਾ। ਹਿਊਮਿਡਿਟੀ ਹੈ, ਅੱਜ ਮੀਂਹ ਮਾੜਾ ਜਿਹਾ ਪਿਆ, ਮਤਲਬ ਨਾ ਜਿਹਾ ਕਰਦਾ, ਮੀਂਹ ਪੈਂਦਾ ਨਹੀਂ ਹੈਗਾ ਚੱਜ ਨਾਲ, ਅਤੇ ਮਾੜਾ ਜਿਹਾ ਹੀ ਪੈਂਦਾ ਹੈ, ਮਾੜਾ ਜਿਹਾ ਕਿਤੇ ਪੈ ਗਿਆ ਪੰਜੀ ਚੌਂ ਦਿਨੀ, ਬਸ ਇੱਦਾਂ ਹੀ ਹੈ। ਅਸੀਂ ਪਹਿਲਾਂ ਲਾਏ ਸੀਗੀਆਂ 4-5 ਦਿਨ ਪਹਿਲਾਂ ਬੂਟੇ ਲੱਗ ਗਏ ਆ। ਆਹ ਆ ਨਿੰਮਾਂ ਲਾਈਆਂ, ਇੱਕ ਆਹ ਲੱਗੀ ਹੋਈ ਹੈ ਛੋਟੀਆਂ ਨਿੰਮਾਂ, ਅਤੇ ਆਹ ਦੋ ਤਾਂ ਬੜੀਆਂ ਹੈਗੀਆਂ ਹੀ ਹੈ, ਅਤੇ ਇੱਕ ਆਹ ਲੱਗੀ ਹੋਈ ਹੈ। ਇੱਦਾਂ ਦੀਆਂ ਨਾ 7-8 ਨਿੰਮਾਂ ਆ। ਆਹ ਸਾਡੀ ਨਿੰਮ ਨਾ ਸੁੱਕ ਗਈ ਅਤੇ ਹੁਣ ਇਹਦੀ ਘਾਟ ਨੂੰ ਪੂਰਾ ਕਰਨ ਲਈ ਨਾ ਅਸੀਂ ਨਿੰਮਾਂ ਲਗਾਈਆਂ। ਪਹਿਲਾਂ ਵੀ ਨਿੰਮਾਂ ਚੱਲਦੀਆਂ ਆ ਸਾਡੀਆਂ। ਇੱਕ ਆਹ ਹੈ, ਆਹ ਦੇਖੋ, ਆਹ ਨਿੰਮ ਵਧੀਆ ਹੈ। ਆਹ ਨਿੰਮਾਂ ਕਾਫੀ ਬੜੀਆਂ ਹੋਈਆਂ ਆ, ਆਹ ਬਹੁਤ ਬੜੀਆਂ ਘਰ ਦੇ ਦੁਆਲੇ ਆਹ ਨਿੰਮਾਂ। ਇਹ ਅਸਲ 'ਚ ਨਾ ਨਿੰਮਾਂ ਲਾਉਣ ਦਾ ਇਹ ਹੈ ਮਨੋਰਥ, ਇੱਥੇ ਘਰ ਦੇ ਇੱਧਰ ਜਿੱਧਰ ਹਵਾ ਆਉਂਦੀ ਹੈ ਪੱਛਮ ਦੀ, ਵਧੀਆ ਹਵਾ ਆਏ। ਜਿੱਦਾਂ ਹੁਣ ਆਹ ਨਿੰਮ ਹੈ ਦੇਖੋ, ਕਾਫੀ ਉੱਚੀ ਹੋਈ ਹੋਈ ਹੈ ਵੀ, ਆਹ ਵੀ ਕਾਫੀ ਉੱਚੀ ਹੋਈ ਹੋਈ ਹੈ। ਇੱਦਾਂ ਛੇ ਕੁ ਤਾਂ ਨਿੰਮਾਂ ਬਹੁਤ ਬੜਬੜੀਆਂ ਹੋਈਆਂ ਹੈ, ਬਾਕੀ 5-6 ਹੋਰ ਲਾਈਆਂ ਹੈ, ਤਾਂ 11-12 ਹੋ ਜਾਣੀਆਂ ਨਿੰਮਾਂ। ਅਤੇ ਇਹਦਾ ਇਹ ਫਰਕ ਪਏਗਾ ਵੀ ਵੈਸੇ ਵੀ ਨਿੰਮ ਵਧੀਆ ਬੂਟਾ ਹੈ, ਘਰ 'ਚ ਹੋਣਾ ਚਾਹੀਦਾ। ਇਹਦੇ ਨਾਲ ਵੈਸੇ ਹੀ ਹਵਾ ਹੀ ਕਹਿੰਦੇ ਬਹੁਤ ਵਧੀਆ ਹੁੰਦੀ ਇਹਦੀ। ਬਾਕੀ ਹੋਰ ਕੰਮ ਤੁਹਾਨੂੰ ਪਤਾ ਹੀ ਹੈ, ਨਿੰਮ ਤਾਂ ਹਰ ਇੱਕ ਜਗ੍ਹਾ ਵਰਤ ਹੋ ਜਾਂਦੀ ਹੈ, ਦਾਤਣ ਕਰ ਲਓ ਜਾਂ ਖੂਨ ਸਾਫ਼ ਕਰਦੀ ਹੈ, ਪੱਤੇ ਚਬਾ ਲਓ, ਜੋ ਕੁਛ ਵੀ ਹੈ। ਨਿੰਮ ਤਾਂ ਬਹੁਤ ਜਗ੍ਹਾ ਕੰਮ ਆਉਂਦੀ ਹੈ। ਨਮੋਲੀਆਂ ਬਹੁਤ ਇਹਦੀ ਜਿਹੜਾ ਫਰੂਟ ਹੈ ਇਹਨਾਂ ਦਿਨਾਂ 'ਚ ਲੱਗਣੇ ਵਾਲਾ ਆ, ਉਹ ਬਹੁਤ ਕੰਮ ਆਉਣਾ। ਹੁਣ ਮੈਂ ਥੋੜ੍ਹੀ ਦੇਰ ਤੱਕ ਨਾ ਹੁਣ ਬੂਟੇ ਲਾਉਣ ਲੱਗਾ ਆ, ਮੈਂ ਤੁਹਾਨੂੰ ਦਿਖਾਉਣਾ ਆ ਬੂਟੇ। ਬਸ ਇਸ ਤੋਂ ਬਾਅਦ ਵੀਡੀਓ ਖਤਮ ਕਰਦੀ। ਵੀਡੀਓ ਹੈਗੀ ਨੋਰਮਲ ਜੀ, ਇਹ ਕੋਈ ਵਿਸ਼ਾ ਨਹੀਂ ਸੀਗਾ, ਸਿਰਫ ਇਹੀ ਸੀਗਾ ਭਈ ਜੇ ਤੁਸੀਂ ਬੂਟੇ ਵੀ ਲਾਣੇ ਆ ਨਾ ਤਾਂ ਆਪਣੇ ਘਰੇ ਲਾ ਲਓ, ਬਹੁਤ ਵਧੀਆ ਗੱਲ ਹੈ। ਬਾਹਰ ਜੇ ਤੁਸੀਂ ਲਾਣੇ ਆ, ਅਸਲ ਵਿੱਚ ਅੱਜ ਕੱਲ੍ਹ ਕੀ ਹੋ ਰਿਹਾ, ਬੂਟੇ ਇੱਥੇ ਸਾਡੇ ਲਗਾਏ ਸੀਗੇ ਇੱਥੇ ਹਾਂ ਪਿੰਡ ਦੇ ਕੋਲ ਇੱਕ ਜਗ੍ਹਾ ਆ, ਉੱਥੇ ਕਾਫੀ ਪੰਚਾਇਤ ਦੀ ਜਗ੍ਹਾ, ਉਹ ਸਾਰੇ ਮੱਝਾਂ ਜਿਹੜੇ ਗੁੱਜਰ ਮੱਝਾਂ ਲੈ ਕੇ ਘੁੰਮਦੇ ਆ, ਮੱਝਾਂ ਖਾ ਗਈਆਂ। ਕਾਫੀ ਬੂਟੇ ਲਾਏ ਸੀ, ਕਾਫੀ ਹੁਣ 50% ਖਤਮ ਹੀ ਕਰਤੇ। ਅਤੇ ਹੁਣ ਪਤਾ ਹੀ ਹੈ ਜੇ ਹੁਣ ਬੂਟੇ ਜਿੰਨੇ ਵੀ ਲਾਣੇ ਉਹਦੇ 'ਚੋਂ ਥੋੜ੍ਹੇ ਕਾਮਯਾਬ ਹੁੰਦੇ ਆ। ਘਰ 'ਚ ਲਾ ਲਓ, ਬਹੁਤ ਵਧੀਆ ਗੱਲ ਹੈ। ਬਹੁਤੇ ਬੰਦਿਆਂ ਨੇ ਮੈਂ ਆਪ ਦੇਖਿਆ ਅੱਜ ਕੱਲ੍ਹ ਘਰਾਂ 'ਚ ਬੂਟੇ ਨਹੀਂ ਲਗਾਏ ਹੋਏ, ਘਰਾਂ 'ਚ ਕਿਸੇ ਦੇ ਬਹੁਤ ਘੱਟ ਬੰਦੇ ਹੁਣ ਬੂਟੇ ਲਾਉਂਦੇ, ਕਹਿੰਦੇ ਵੀ ਇੰਨਾ ਖਲਾਰਾ ਬਹੁਤ ਪੈਂਦਾ, ਇਸ ਕਰਕੇ ਬਚਦੇ ਹੀ ਰਹਿੰਦੇ ਆ। ਅਤੇ ਜੇ ਤੁਹਾਨੂੰ ਲੱਗਦਾ ਹੈ ਵੀ ਤੁਸੀਂ ਬੂਟੇ ਲਾਣੇ ਹੀ ਹੈ, ਯੋਗਦਾਨ ਦੇਣਾ ਹੀ, ਆਪਣੇ ਘਰ 'ਚ ਲਾਓ ਅਤੇ ਆਪ ਉਹਨਾਂ ਦੀ ਪਾਲੋ ਤਾਂ ਕਿ ਬੜੇ ਹੋ ਕੇ ਕਮ ਸੇ ਕਮ ਛਾਂ ਤਾਂ ਦੇਣਗੇ, ਹਵਾ ਤਾਂ ਦੇਣਗੇ, ਠੀਕ ਹੈ ਨਾ। ਜ਼ਰੂਰੀ ਨਹੀਂ ਹੈਗਾ ਫਲਾਂ ਵਾਲੇ ਹੀ ਲਾਣੇ ਆ। ਅਤੇ ਆਹ ਦੇਖੋ ਮਿਰਚਾਂ ਭਰੇ ਪਏ ਬੂਟੇ ਇਹੋ ਮਿਰਚਾਂ ਨਾਲ, ਬਹੁਤ ਉੱਚੀਆਂ ਹੋਈਆਂ, ਮੈਨੂੰ ਤਾਂ ਸਮਝ ਨਹੀਂ ਆਈ ਐਡੇ ਐਡੇ। ਆਹ ਦੇਖੋ ਇਹ ਐਡੇ ਐਡੇ ਉੱਚੇ ਹੋ ਗਏ ਬੂਟੇ ਉਹ ਮਿਰਚਾਂ ਦੇ। ਚਲ ਮੈਂ ਹੁਣ ਵੀਡੀਓ ਹੁਣ ਬਾਅਦ 'ਚ ਮੈਂ ਥੋੜ੍ਹਾ ਜਿਹਾ ਫਰੈਸ਼ ਹੋ ਕੇ ਅਤੇ ਆਪਾਂ ਬੂਟੇ ਲਾਣੇ ਆ ਜਿਹੜੇ 5-7 ਲਿਆਂਦੇ ਉਹ ਫਲਾਂ ਦੇ, ਫਿਰ ਤੁਹਾਨੂੰ ਦਿਖਾਣੇ ਆ। ਲਾਉਣ ਲੱਗੇ ਹੁਣ ਬੂਟੇ। ਪਹਿਲਾਂ ਟੋਏ ਪੱਟਣੇ ਆ, ਟੋਏ ਪੱਟਣ ਤੋਂ ਬਾਅਦ ਫਿਰ ਲਾਣੇ ਆ।
ਇੱਧਰ ਨਾ ਜਗ੍ਹਾ ਖਾਲੀ ਸੀਗੀ, ਪਹਿਲਾਂ ਇੱਧਰ ਬੂਟੇ ਸੀਗੇ ਨਾ, ਇੱਕ ਦੋ ਸੁੱਕ ਗਏ ਆ ਤੇ ਕੁਛ ਇੱਧਰ ਕੰਸਟਰਕਸ਼ਨ ਦਾ ਕੰਮ ਚੱਲਦਾ ਕਰਕੇ ਨਾ ਖਰਾਬ ਹੋ ਗਏ ਸੀ ਬੂਟੇ। ਤੇ ਫਿਰ ਇੱਧਰ ਅਸੀਂ ਹੁਣ ਨਾ ਫਲਾਂ ਵਾਲੇ ਇੱਧਰ ਲਾ ਦੇਣੇ ਆ, ਬਾਕੀ ਤਾਂ ਬਥੇਰੇ ਲੱਗੇ ਹੋਏ ਆ ਬੂਟੇ ਤਾਂ ਬਹੁਤ ਹੈ ਇੱਥੇ ਘਰੇ, ਉੱਧਰ ਫਰੰਟ 'ਤੇ ਬਹੁਤ ਹੈ, ਘਰ ਦੇ ਸਾਈਡਾਂ ਸਾਰੇ ਪਾਸੇ। ਹੁਣ ਆਹ ਜਿਹੜੀ ਜਗ੍ਹਾ ਬਚਦੀ ਹੈ ਨਾ, ਇੱਥੇ ਵੀ ਲਾ ਦੇਣੇ ਆ, ਇੱਥੇ ਵੀ ਛੱਡਣੇ ਨਹੀਂ ਹੈਗੀ ਜਗ੍ਹਾ, ਕੋਈ ਖਾਲੀ ਨਹੀਂ ਛੱਡਣੀ ਹੈਗੀ। ਆਹ ਸਾਈਡ ਹੈ ਇੱਥੇ ਖਾਲੀ, ਤੁਹਾਨੂੰ ਦਿਖਾਈ ਸੀ ਪਹਿਲਾਂ। ਆਹ ਬੂਟਾ ਸੁੱਕ ਗਿਆ ਵੀ, ਸਟਾਰ ਫਰੂਟ ਦਾ ਸੀ, ਪਤਾ ਨਹੀਂ ਕੀ ਹੋਇਆ। ਲੱਗ ਗਿਆ ਬੂਟੇ, ਪਸੀਨੋ ਪਸੀਨੇ ਹੋ ਗਏ, ਹਿਊਮਿਡਿਟੀ ਬਹੁਤ ਹੈ। ਇਹ ਕੱਲ੍ਹ ਆਇਆ ਹੈ ਤੇ ਬਾਕੀ ਇੱਧਰ ਲਾਏ ਆ। ਇੱਕ ਆਹ ਅਮਰੂਦ ਦਾ ਲਾਇਆ ਹੈ, ਕਾਲਾ ਅਮਰੂਦ ਹੈ ਉਹ। ਆਹ ਸੇਬ ਦਾ ਹੈ ਤੇ ਇੱਕ ਆਹ ਸੇਬ ਦਾ ਹੋਰ ਹੈ। ਇਹ ਅਲੱਗ-ਅਲੱਗ ਤਰ੍ਹਾਂ ਦੇ ਸੇਬ ਹੈ, ਕਹਿੰਦੇ ਪੰਜਾਬ 'ਚ ਹੋ ਜਾਂਦੇ ਆ, ਪਰ ਦੇਖਦੇ ਆ ਹੁੰਦੇ ਕਿ ਨਹੀਂ ਹੁੰਦੇ ਆ, ਸਪੈਸ਼ਲੀ ਹੁੰਦੇ ਆ। ਆਹ ਹੈਗਾ ਆੜੂ ਤੇ ਇੱਕ ਆਹ ਆੜੂ ਹੈ ਤੇ ਆਹ ਬਦਾਮ। ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ। ਇਹ ਤਾਂ ਸੀ ਸਿਰਫ ਵੈਸੇ ਹੀ ਨਾਰਮਲ ਹੈ ਵੀ ਕਿਆ ਕਰਦੇ ਸੀਗੇ। ਆਮ ਇਹਨਾਂ ਦਿਨਾਂ 'ਚ ਬੂਟੇ ਲਾਣੇ ਚਾਹੀਦੇ ਆ, ਹਰੇਕ ਸਾਲ ਲਾਈਦੇ ਆ, ਕਈ ਵਾਰੀ ਕਾਮਯਾਬ ਹੁੰਦੇ, ਕਈ ਵਾਰੀ ਕੁਛ ਰਹਿ ਵੀ ਜਾਂਦੇ ਆ, ਪਰ ਫਿਰ ਵੀ ਕਾਫੀ ਬਹੁਤ ਹੈ। ਮਿਲਦੇ ਆ ਅਗਲੀ ਵੀਡੀਓ 'ਚ, ਕੋਈ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਉਂਗਾ ਹੁਣ ਮੈਂ। ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ, ਰੱਬ ਰਾਖਾ।